ਉਹ ਇਨਸਾਨ ਜ਼ਿੰਦਗੀ ਦੇ ਸਫ਼ਰ ਵਿੱਚ ਕਦੇ ਮਾਤ ਨਹੀਂ ਖਾ ਸਕਦਾ, ਜਿਹੜੇ ਇਨਸਾਨ ਨੂੰ ਬੁਰੇ ਹਾਲਾਤਾਂ ਦੇ ਵਿੱਚ ਜਿਉਣਾ ਸਿਖਾਇਆ। ਦਰਦ ਖੁਸ਼ ਨਸੀਬ ਨੇ ਜਿਨ੍ਹਾਂ ਨੂੰ ਹਾਸਿਲ ਕਰਕੇ ਲੋਕ ਆਪਣਿਆਂ ਨੂੰ ਯਾਦ ਕਰਦੇ ਨੇ। ਪੈਸਾ ਬਹੁਤ ਬਦਨਸੀਬ ਚੀਜ਼ ਹੈ, ਜਿਸ ਨੂੰ ਪਾ ਕੇ ਲੋਕ ਆਪਣਿਆਂ ਨੂੰ ਭੁੱਲ ਜਾਂਦੇ ਨੇ। ਕੁਝ ਲੋਕਾਂ ਦੇ ਨਾਲ ਆਪਾਂ ਆਪਣੇ ਸਮੇਂ ਨੂੰ ਭੁੱਲ ਜਾਂਦੇ ਹਾਂ ਤੇ ਕੁਝ ਲੋਕ ਸਮੇਂ ਦੇ ਨਾਲ ਸਾਨੂੰ ਭੁੱਲ ਜਾਂਦੇ ਨੇ। ਲੋਕ ਫਿਲਮਾਂ ਵਿੱਚ ਦੁੱਖ ਦੇਖ ਕੇ ਰੋ ਪੈਂਦੇ ਨੇ ਤੇ ਅਸਲ ਜ਼ਿੰਦਗੀ ਵਿੱਚ ਦੁੱਖ ਨੂੰ ਨਾਟਕ ਸਮਝਦੇ ਨੇ। ਇਨਸਾਨ ਭਗਤੀ ਕਰੇ ਤਾਂ ਸਮਝਦਾ ਹੈ ਰੱਬ ਨਜ਼ਦੀਕ ਹੈ, ਜੇ ਪਾਪ ਕਰੇ ਤਾਂ ਸਮਝਦਾ ਹੈ ਰੱਬ ਬਹੁਤ ਦੂਰ ਹੈ। ਜੇ ਖੁਸ਼ ਰਹਿਣਾ ਤਾਂ ਜ਼ਿੰਦਗੀ ਦੇ ਫੈਸਲੇ ਹਾਲਾਤਾਂ ਨੂੰ ਦੇਖ ਕੇ ਲਵੋ। ਦੁਨੀਆ ਨੂੰ ਦੇਖ ਕੇ ਫੈਸਲਾ ਲੈਣ ਵਾਲੇ ਹਮੇਸ਼ਾ ਦੁਖੀ ਰਹਿੰਦੇ ਨੇ। ਪਿਆਰ ਵਿੱਚ ਧੋਖਾ ਸਿਰਫ ਉਹੀ ਔਰਤ ਦੇ ਸਕਦੀ ਹੈ, ਜਿਹੜੀ ਤੁਹਾਡੇ ਨਾਲ ਇਹ ਤਿੰਨ ਗੱਲਾਂ ਕਰਦੀ ਹੋਵੇ। ਪਹਿਲਾ, ਜੋ ਕਹਿੰਦੀ ਹੋਵੇ ਮੈਂ ਤੁਹਾਡੇ ਸਿਵਾ ਕਿਸੇ ਹੋਰ ਨੂੰ ਪਿਆਰ ਨਹੀਂ ਕਰਦੀ। ਦੂਸਰਾ, ਜਿਹੜੀ ਤੁਹਾਡੀ ਤੁਲਨਾ ਦੂਸਰੇ ਮਰਦ ਨਾਲ ਕਰਦੀ ਹੋਵੇ। ਤੀਸਰਾ, ਜਿਸਦੀ ਬਹੁਤ ਘੱਟ ਮੁੰਡਿਆਂ ਨਾਲ ਦੋਸਤੀ ਹੋਵੇ।